ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਬੈਡ ਦਿਖਾਉਂਦੇ ਆ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਪਿੰਡ ਪੜਾਲ ਦੋਨਾ, ਜ਼ਿਲ੍ਹਾ kapurthala, Lovepreet Singh ਬਾਈ ਨਾਮ ਮੇਰਾ।
ਕੋਲੇ ਆ ਗਿਆ ਆਪਣੇ ਸਿੱਧਵਾ ਦੋਨਾ ਹਨਾ?
ਹਾਂਜੀ, ਸਿੱਧਵਾਂ ਦੋਨਾਂ ਦੇ ਨੇੜੇ ਆ ਪੜਾਲ।
ਠੀਕ ਹੈ, ਮੋਬਾਈਲ ਨੰਬਰ ਆਪਣਾ?
77103 78870।
77103 78870।
78870। ਹਾਂਜੀ।
ਜਿਹੜੀ ਆਪਾਂ ਇਹ ਵੈੜ ਦੇਖਦੇ ਪਏ ਆ, ਸੂਆ ਕਿਹੜਾ ਸੂੰਦੀ ਹੈ ਜੀ?
ਇਹ ਭਾਜੀ ਚੌਕ ਦੇ ਚੱਕ ਦੀ ਆ, ਪਲੂਣ ਆ।
ਠੀਕ ਹੈ।
ਤੇ ਮਾਂ ਦਾ ਇਹਦਾ ਹੈਗਾ 46 ਕਿਲੋ ਦਾ ਰਿਕਾਰਡ।
ਪਲੂਣ ਪਹਿਲਾ ਸੂਆ ਸੂੰਦੀ ਆ।
ਹਾਂਜੀ ਹਾਂਜੀ ਹਾਂਜੀ।
ਚੌਕ ਦੇ ਦੰਦ ਅਜੇ ਚੱਕਦੀ ਪਈ ਆ। ਸੀਮਨ ਵਗੈਰਾ ਤਾਂ ਨਹੀਂ ਕਨਫਰਮ ਕਰਿਆ ਵਾ?
ਬੈਫ ਦਾ ਲੱਗਾ ਇਹਦੇ, ਉਹ ਤੇ ਕਹਿੰਦੇ ਸੈਕਸਲ, ਪਰ ਆਪਾਂ ਸੈਕਸਲ ਨਹੀਂ ਕਹਿੰਦੇ। ਬੱਚਾ ਵੀ ਦੇ ਦਿੰਦੀਆਂ ਕਈ ਵਾਰੀ ਤੇ ਮੁੜ ਕੇ ਬੰਦੇ ਲਾਮੇ ਦਿੰਦੇ ਆ।
ਠੀਕ ਹੈ।
ਨਾਰਮਲ ਸਮਝ ਕੇ ਲਵੇ, ਉਹ ਤੇ ਕਹਿੰਦੇ ਬੈਫ ਦਾ ਲੱਗਾ ਇਹਦੇ ਸੈਕਸ।
ਠੀਕ ਹੈ। ਤੇ ਦਿਨ ਕਿਆ ਕਿ ਸੂਣ ਚ ਬਾਕੀ ਹੈ ਇਹਦੇ?
ਇਹਦੇ ਦਿਨ ਉਹ ਤੇ ਕਹਿੰਦੇ ਆ ਵੀ ਅਜੇ ਪੁੜਿਆਂ ਦੇ ਹਿਸਾਬ ਨਾਲ ਤਾਂ ਭਾਜੀ ਹਜੇ ਲੈ ਜੂ 6-7 ਦਿਨ, ਪਰ ਉਹ ਤੇ ਕਹਿੰਦੇ 12 ਦਿਨ ਪਏ। ਤੇ ਮੇਰੇ ਵੱਲੋਂ ਅੱਜ ਵੀ ਸੂਪ ਵਿੱਚ ਗਾਂ ਤਿਆਰੀ 'ਚ ਫੁੱਲ ਆ।
ਠੀਕ ਆ। ਠੀਕ ਹੈ, ਲਗਭਗ ਮੰਨ ਕੇ ਚੱਲੇ ਵੀ 2-4 ਦਿਨ ਕੱਢ ਸਕਦੀ ਹੈ, ਜਾਂ
4 ਦਿਨ ਕੱਢ ਜੂਗੀ, ਕਈ ਵਾਰੀ ਆਉਣ ਜਾਣ 'ਚ ਪਸ਼ੂ ਸੂ ਪੈਂਦਾ ਵਾ ਜਲਦੀ,
ਵੀ ਇੱਕ ਅੱਧਾ ਦਿਨ ਅੱਗੇ ਪਿੱਛੇ ਪਸ਼ੂ ਸੂ ਪੈਂਦਾ ਹਨਾ।
ਹਾਂ ਸੂ ਪੈਂਦਾ।
ਠੀਕ ਹੈ, ਆਪਾਂ ਇਹਦਾ ਬਾਡੀ weight ਅੰਦਾਜ਼ਾ ਲਾ ਕੇ ਜਿਹੜੇ ਹਿਸਾਬ ਨਾਲ ਬਣ ਜਾਂਦੇ ਆਪਾਂ ਰਿਕਾਰਡ।
ਭਾਜੀ 35 ਕਿਲੋ, ਮੈਂ 35 ਕਿਲੋ ਲੈ ਸਕਦਾ ਇਹ ਗਾਂ ਤੋਂ।
ਠੀਕ ਹੈ, ਵੀ ਆਪਣੇ ਕੋਲ ਘਰੇ ਰਹੂ, ਆਪਾਂ ਆਪਦੀ ਮੈਨੇਜਮੈਂਟ ਦੇ ਹਿਸਾਬ ਨਾਲ ਇਹ ਤੋਂ 35 ਲੀਟਰ ਤੱਕ ਚੋ ਸਕਦੇ ਆ।
ਹਾਂ, ਇੱਧਰ ਲੇਵੇ ਤੇ ਮਾਰੋ ਮਾੜਾ ਜਿਹਾ।
ਸੋ ਲੇਵਾ ਦੇਖੋ ਜਿਵੇਂ ਕਿਆ ਬਾਤ ਆ, ਫੁੱਟਬਾਲ ਵਾਂਗੂ ਫਸੀ ਪਈ ਆ।
ਮੈਂ ਕਿਹਾ ਭਾਜੀ ਇਹਨੇ ਹੋਣੀ ਇੰਨੀ ਤਿਆਰੀ, ਅਗਲੇ ਸੂਏ ਜਾ ਕੇ ਹਨਾ ਇਹ ਇੰਨਾ ਕਿ ਰਿਕਾਰਡ ਪੈਦਾ ਕਰੂਗੀ ਨਾ ਗਾਂ, 45 46 ਕਿਲੋ ਦੁੱਧ ਦਊਗੀ ਦੂਜੇ ਸੂਏ।
ਜਿਹੜਾ ਵੀ ਮੰਨ ਕੇ ਚਲੋ ਵੀ ਜਿਹੜਾ ਚੰਗਾ ਬਰੀਡ ਮੰਨ ਕੇ ਚਲੋ ਵੀ ਭਾਲਦੇ ਆ ਵੀ ਆਪਾਂ ਫਾਰਮ ਤਿਆਰ ਕਰਨਾ ਤੇ ਚੰਗਾ ਦੁੱਧ।
ਆਹ ਦੇਖੋ ਨਸਾਂ ਨੁਸਾਂ ਦੇਖੋ, ਥਣ ਵੀ ਬਹੁਤ ਵਧੀਆ ਲੱਗਾ। ਜਿਹਨੇ ਹੱਥ ਨਾਲ ਚਵਾਈ ਕਰਨੀ ਆ ਹੱਥ ਨਾਲ ਚਵਾਈ ਕਰੇ, ਜਿਹਨੇ ਮਸ਼ੀਨ ਨਾਲ ਲਾਉਣੀ ਮਸ਼ੀਨ ਨਾਲ।
ਠੀਕ ਹੈ,
ਨਸਾਂ ਨੁਸਾਂ ਬਹੁਤ ਆ ਤੇ 46 ਕਿਲੋ ਦਾ ਰਿਕਾਰਡ ਆ ਇਹਦੀ ਮਾਂ ਦਾ।
ਹਵਾਨਾ ਅੱਗੇ ਪਿੱਛੇ ਦਾ ਜਮਾ ਹਨਾ।
ਹਾਂਜੀ,
ਸੋ ਦੇਖੋ ਹਵਾਨਾ ਦੇਖੋ ਬਿਲਕੁਲ ਅੱਗੇ ਪਿੱਛੇ ਦਾ ਤੇ ਸਾਫ ਸੁਥਰੀ। ਤੋਰੀ ਖੋਲ ਕੇ ਮਾੜਾ ਜਿਹਾ ਬਾਹਰ ਨੂੰ ਇਹਨੂੰ। ਸੋ ਬਾਕੀ ਲੇਵੇ ਦੀ ਬਣਤਰ ਵਗੈਰਾ ਦੇਖੋ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ ਤੇ ਹਵਾਨਾ ਜਮਾ ਮੰਨ ਕੇ ਚਲੋ ਵੀ ਰੂਹ ਆਫ ਵਰਗਾ ਪਿਆ, ਜਿਵੇਂ ਦੁੱਧ ਸਕੰਜਵੀਂ ਘੋਲਿਆ ਹੁੰਦਾ। ਤੇ ਰਾਜੀ ਪਲੀ ਵੀ ਬਹੁਤ ਜ਼ਿਆਦਾ ਆ ਤੇ ਸਾਫ ਸੁਥਰੀ ਤੇ ਬਿਊਟੀ ਵਗੈਰਾ ਦੇਖੋ, ਕਰਮ ਵਾਲੇ ਰੱਬ ਲੰਬੀ ਉਮਰ ਲਾਵੇ, ਲੱਤ ਮੁੜਦੀ ਨਹੀਂ ਪਈ ਅੱਜ ਦੇ ਟਾਈਮ 'ਚ।
ਬਹੁਤ ਜ਼ਿਆਦਾ ਲੇਵਾ ਕੱਢੀ ਫਿਰਦੀ ਪਈ।
ਜਿੱਦੇ ਤਿਆਰ ਹੋ ਗਈ ਮੰਨ ਕੇ ਚੱਲ ਵੀ
ਮੈਂ ਕਿਹਾ ਅਜੇ ਪੁੜਾ ਇੱਕ ਨਹੀਂ ਤੋੜਿਆ ਹਜੇ ਤਾਂ ਮੇਰੇ ਹਿਸਾਬ ਨਾਲ 6 ਦਿਨ ਨਹੀਂ ਸੁੰਦੀ।
ਕਈ ਵਾਰ ਵੀਰ ਕਹਿੰਦੇ ਏਖੜ ਲਾ ਦੇ, ਹੁਣ ਆਪਾਂ ਆਪ ਹੀ ਸਾਹਮਣੇ ਦਿਖੀ ਜਾਂਦੀ ਹੈ ਜਮਾ, ਇਹਦੇ 'ਚ ਤਾਂ ਲੱਗਦੀ ਵੀ ਨਹੀਂ ਹਨਾ।
ਭਾਈ ਉਹ ਤਾਂ ਸੂਣ ਵਾਲੀ ਆ, ਏਕੜ ਕੌਣ ਲਾਊ
ਇਹ ਮੰਨ ਕੇ ਚਲੋ ਇਹ ਜੇ ਸਵੇਰ ਦੀ ਸੂਈ ਵੀ।
ਉਹ ਵੀਰੇ ਜਿਹਨੂੰ ਜਿਹਨੂੰ ਸਮਝ ਵਾ ਜਿੰਨੀ ਕੁ, ਓਨਾ ਕੁ ਉਹ ਕਰ ਲੈਂਦਾ ਕੰਮ। ਵੀਰੇ ਇਹ ਹੁਣ ਪਹਿਲੇ ਸੂਏ ਇੰਨੀ ਤਿਆਰੀ ਕਰੀ ਫਿਰਦੀ ਆ, ਜਿਹੜੇ ਬੰਦੇ ਨੇ ਹਨਾ ਇਹ ਅੱਗਾ ਇਹਦਾ ਬਣਾ ਦੂਗੀ ਜਿਹੜਾ ਬੰਦਾ ਲਊਗਾ।
ਠੀਕ ਹੈ।
ਵੀ ਗਾਂਹ ਜਾ ਕੇ ਤਰੱਕੀ ਕਰੂਗਾ ਇਹ ਗਾਂ ਦੇ ਨਾਲ, ਆਪਣਾ ਗਰੰਟੀ ਨਾਲ ਆਪਾਂ ਉਹ ਬੰਦੇ ਨੂੰ ਕਹਿ ਦਿੰਦੇ ਜਿਹੜਾ ਵੀ ਲਊਗਾ।
ਪੂਰੀ ਸਾਫ ਸੁਥਰੀ, ਬਿਊਟੀ ਵਗੈਰਾ ਫੁੱਲ ਬਹੁਤ ਜ਼ਿਆਦਾ ਆ। ਬਾਕੀ
ਬਹੁਤ ਜ਼ਿਆਦੀ ਚੰਗੀ ਆ, ਫਾਰਮ ਚੋਂ ਬਹੁਤ ਚੰਗੇ ਤੋਂ ਲਿਆਂਦੀ ਆ ਆਪਾਂ।
ਚਮਕ ਵਗੈਰਾ ਪੂਰੀ ਤੇ ਖੁੱਲੀ ਫਿਰਦੀ, ਚੰਗਾ ਮੈਨੇਜਮੈਂਟ, ਚੰਗੇ ਗੱਟੇ ਖਾ ਕੇ ਆਈ ਬੇਕਾਰ ਗੱਲ ਦੇ ਹਨਾ।
ਮੈਂ ਕਿਹਾ ਵੀਰੇ ਬੰਦੇ ਨੇ ਸਾਂਭ ਚੰਗੀ ਕੀਤੀ ਹੋਈ ਹੈ।
ਲੈ ਚੱਲ ਵੀਰੇ, ਘੁਮਾ ਦੇ ਇਹਨੂੰ। ਸੋ ਦੇਖੋ ਮੂੰਹ ਮੱਥਾ ਇਹਦਾ।
ਇੱਕ ਵਾਰੀ ਲੇਵੇ ਤੇ ਮਾਰ ਕੇ ਫੇਰ ਦਿਖਾ ਦੇ ਜਰਾ।
ਸੋ ਦੇਖੋ ਥੱਲੇ ਬੈਕ ਸਾਈਡ ਤੇ ਮੱਲਾਂ ਵਾਂਗੂ ਤੁਰਦੀ ਆ ਜਮਾ, ਤੁਰਿਆ ਨਹੀਂ ਜਾਂਦਾ ਬੈਠ ਤੋਂ। ਤੇ ਜਿੱਦੇ ਕਰਮਾਂ ਨੇ ਬੱਚਾ ਧਰਤਾ ਇਹਨੇ, ਇਹਦੇ ਚਾਰ ਚੰਨ ਇਹਦੇ ਹੋਰ ਹੀ ਹੋਣਗੇ। ਚੰਗਾ ਦੁੱਧ ਪ੍ਰਦਰਸ਼ਨ ਕਰੂਗੀ। ਅੰਦਾਜ਼ਾ ਲਾ ਕੇ ਚੱਲੀਏ ਆਪਾਂ ਗਰਮੀ ਦੇ ਹਿਸਾਬ ਨਾਲ ਕਿੰਨਾ ਮੰਨ ਕੇ ਲਵੇ ਬੰਦਾ?
ਵੀਰੇ ਇਹ ਗਰਮੀ 'ਚ ਚੱਲੂਗੀ, 30 ਪਲੱਸ ਦੀ ਤੇ ਗਾਰੰਟੀ ਦੇ ਦੇਵਾਂਗੇ।
ਠੀਕ ਹੈ। 30 ਤੋਂ ਪਾਰ ਚੱਲੂ ਜੀ।
ਕੱਟਣਾ ਆਉਣਾ ਚਾਹੀਦਾ ਬੰਦੇ ਨੂੰ।
ਠੀਕ ਹੈ।
ਹਾਂਜੀ, ਜਿਹਨੇ ਹੁਣ ਸੇਵਾ ਹੀ ਨਾ ਕੀਤੀ ਵੀਰੇ, ਉਹ ਤਾਂ ਫੇਰ 20 ਕਿਲੋ ਵੀ ਨਹੀਂ ਲੈਦਾ।
ਚੋਣ ਵਾਲਾ ਚਾਹੇ। ਨਹੀਂ, ਜਾਇਜ਼ ਗੱਲ ਆ ਜਮਾ। ਸੋ ਬੱਚੀ ਦੇਖੋ ਜਮਾ, ਕਿਆ ਬਾਤ ਆ, ਤੁਹਾਨੂੰ ਜਮਾ ਨਗੀਨਾ ਦਿਖਾਇਆ ਆਪਾਂ। ਪਲੂਣ ਪਹਿਲਾ ਸੂਆ, ਮੂੰਹੋਂ ਚਾਰ ਦੰਦ ਆ ਤੇ
ਚੌਕ ਦੇ ਚੱਕਦੀ ਆ ਵੀਰੇ।
ਲਗਭਗ ਤਿਆਰੀ ਦੇ ਵਿੱਚ ਆ ਹਨਾ।
ਪਤਾ ਕੀ ਚੱਕਰ ਆ, ਹੁਣ ਜਿਹੜੀ ਪਹਿਲੇ ਸੂਏ ਏਦਾਂ ਗਾਡਰ ਇੰਨਾ ਲਈ ਫਿਰਦੀ ਆ ਲੇਵਾ, ਤੇ ਉਹ ਜਾ ਕੇ ਦੂਜੇ ਸੂਏ ਕੀ ਕਰੂਗੀ? ਆਪਣੇ ਬੰਦੇ ਕਰ ਲੈਂਦੇ ਆ, ਪੈਸੇ ਦੇਖ ਲੈਂਦੇ 10-15 ਹਜ਼ਾਰ ਰੁਪਈਆ। ਵੀਰੇ ਆਪਾਂ ਵੀ ਚੰਗੇ ਪੈਸੇ ਲਾ ਕੇ ਲਿਆਏ ਹੋਏ ਇਦਾਂ ਦੀ ਵੈੜ ਤੇ ਜੇ ਪਾਲਣ ਦਾ ਸੋਚੀਏ ਤਾਂ ਸਵਾ ਸਵਾ ਲੱਖ ਰੁਪਈਆ ਲੱਗ ਜਾਂਦਾ ਪਾਲਣ ਤੇ।
ਬਸ ਇੱਕ ਤਰ੍ਹਾਂ ਦਾ ਮੰਨ ਕੇ ਚਲੋ ਗੋਲਕ 'ਚ ਪੈਸੇ ਪਾਲਣ ਵਾਲਾ ਤਾਂ ਇਕੱਠੇ ਹੀ ਕਰਦਾ।
ਹਾਂ, ਇਹ ਬੰਦਾ ਇਹ ਫੇਲ ਨਾ ਹੋਊਗਾ ਜਿਹੜਾ ਪਹਿਲੇ ਦੂਜੇ ਸੂਏ ਵੱਛੀ ਲਊਗਾ। ਆਪਣੇ ਤੋਂ ਨਹੀਂ ਲੈਂਦਾ ਕੋਈ ਗੱਲ ਨਹੀਂ, ਪਰ ਜਿਹਨੇ ਵੀ ਵੈੜ ਹਨਾ ਪਾਉਣੀਆਂ ਵਾ, ਉਹ ਪਹਿਲੇ ਦੂਜੇ ਸੂਏ ਹੀ ਵੈੜ ਲਵੇ, ਦੰਦਾਂ 'ਚ ਹੀ ਹੋਵੇ।
ਵੀ ਦੰਦਾਂ 'ਚ ਹੋਵੇ ਬੱਚੀ ਜਮਾ। ਇਹ ਦੰਦੋਂ ਆਪਾਂ ਦੱਸੇ ਚੌਗੀ ਆ,
ਇਹ ਚੌ ਦੇ ਚੱਕਦੀ ਆ, ਦਿਖਾ ਦਿੰਨੇ ਆ ਬਾਈ।
ਦੋਂਦੀ ਆਪਾਂ ਦੋਂਦੀ ਮੰਨ ਸਕਦੇ ਆ।
ਹਾਂ, ਦਿਖਾ
ਸੋ ਦੇਖੋ ਦੰਦ ਵੀ ਆਪਾਂ ਚੈੱਕ ਕਰਵਾ ਦਿੰਦੇ ਆ, ਚੌਕ ਦੇ ਦੰਦ ਚੱਕਦੀ ਪਈ ਆ। ਸੋ ਦੇਖੋ
ਆ ਦੇ ਵੀਰੇ, ਬੱਚਾ ਹੀ ਆ ਹਜੇ ਬਿਲਕੁਲ ਇਹ।
ਚੱਕਦੀ ਪਈ ਆ ਹਨਾ।
ਹਾਂ
ਬਸ ਠੀਕ ਆ। ਤੇ ਸਾਫ ਸੁਥਰੀ। ਤੇ ਭਾਅ ਬਾਜ਼ਾਰ ਇਹਦਾ ਕੀ ਰਹੂਗਾ?
ਵੀਰੇ, ਫੋਨ ਤੇ ਕਰਾਂਗੇ ਭਾ।
ਤੇ ਨੰਬਰ ਬੋਲ ਜੀ ਆਪਣਾ।
77103 78870, ਜ਼ਿਲ੍ਹਾ kapurthala.
ਪਿੰਡ ਪੜਾਲ ਦੋਨਾ, ਜ਼ਿਲ੍ਹਾ kapurthala. ਸੋ ਕਿਸੇ ਵੀ ਵੀਰ ਦੇ ਇਹ ਵਹਿੜ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।